ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਗੱਟਾ ਬਾਦਸ਼ਾਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਇਸ ਪਿੰਡ ਨੂੰ। ਫਤਿਹਗੜ੍ਹ ਸਭਰਾ ਬਿਲਕੁਲ ਨਜ਼ਦੀਕ ਪਿੰਡ ਆ ਤੇ ਬਾਹਰ ਵਾਲੀ ਪਿੰਡ ਬਿਲਕੁਲ ਨਜ਼ਦੀਕ ਆ। ਸੋ ਕੋਈ ਵੀਰ ਮਖੂ ਵਾਲੀ ਸਾਈਡ ਤੋਂ ਆ ਰਿਹਾ ਤੇ ਬੰਗਾਲੀ ਵਾਲਾ ਪੁਲ, ਬੰਗਾਲੀ ਦੇ ਵਾਲੇ ਪੁਲ ਤੋਂ ਦੋਸਤੋ ਇੱਕ ਲਹਿੰਦੇ ਪਾਸੇ ਵੱਲ ਨੂੰ ਸੜਕ ਨਿਕਲਦੀ ਹੈ ਜਿਹੜੀ ਮੱਲਾਂ ਵਾਲੇ ਨੂੰ ਜਾਂਦੀ ਆ। ਸੋ ਨਿਜ਼ਾਮਦੀਨ, ਬੱਟੂ ਭੱਟੀ ਤੇ ਗੱਟਾ ਬਾਦਸ਼ਾਹ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਤੇ ਵੀਰ ਜਗਸੀਰ ਹੋਣਾ ਦੇ ਕੋਲ ਆਇਆ ਦੋਸਤੋ। ਜਿੰਨਾ ਮਾਲ ਵੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਘਰੇਲੂ ਮਾਲ ਆ ਵੀਰ ਦੇ ਕੋਲ। ਘਰ ਦੇ ਮਾਲ ਦੇ ਵਿੱਚੋਂ ਦੋਸਤੋ ਜਦੋਂ ਕੋਈ ਮੱਝ ਬਿਲਕੁਲ ਤਿਆਰ ਹੁੰਦੀ ਆ ਤੇ ਬਿਲਕੁਲ ਢੁੱਕੀ ਹੁੰਦੀ ਆ, ਤਿਆਰੀ ਤੇ ਹੁੰਦਾ ਪਸ਼ੂ, ਤੇ ਵੀਰ ਸੇਲ ਕਰ ਦਿੰਦਾ। ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਇਸ ਘਰੋਂ, ਬਹੁਤ ਵਧੀਆ ਚੰਗੀ ਮੱਝ ਤੁਹਾਨੂੰ ਦਿਖਾਈ ਸੀਗੀ। ਸੋ ਚੰਗਾ ਪਸ਼ੂ ਧਨ ਸੀਗਾ। ਅੱਜ ਸੈਕੰਡ ਵੀਡੀਓ ਆਪਣੀ ਦੋਸਤੋ ਇਸ ਘਰੋਂ, ਬਹੁਤ ਖੂਬਸੂਰਤ। ਅੱਜ ਵੀ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਆਪਾਂ। ਸੋ ਚੰਗਾ ਵੀਰ ਰਿਕਾਰਡ ਦੱਸ ਰਿਹਾ ਵੀ ਚੰਗਾ ਪਹਿਲੇ ਸੂਏ ਚੰਗਾ ਦੁੱਧ ਚਵਾਇਆ ਇਸਨੇ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਜਗਸੀਰ ਤੋਂ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 19 ਅਗਸਤ ਤੇ ਸਮਾਂ ਕੋਈ ਮਾਰਨਿੰਗ 9:30 ਪੌਣੇ 10 ਵਜੇ ਦਾ। ਇਹ ਝੋਟੀ ਦੋਸਤੋ ਗੱਭਣ ਆ, ਤਿਆਰੀ ਵਾਲੀ ਸਮਝ ਲਓ ਕੋਈ ਵੀਰ, ਪਰ ਹਜੇ ਕੱਚੀ ਆ, ਥੋੜੇ ਕੁ ਦਿਨ ਲੈਂਦੀ ਆ। ਬਾਕੀ ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ ਵੀ ਕਿੰਨਾ ਕੁ ਸਮਾਂ ਹਜੇ ਪਿਆ ਇਹਦਾ ਸੂਣ ਦੇ ਵਿੱਚ। ਆਓ ਚੱਲਦੇ ਹਾਂ, ਵਧੇਰੇ ਡਿਟੇਲ ਦੇ ਲਈ ਕਰਦੇ ਹਾਂ ਗੱਲਬਾਤ ਵੀਰ ਜਗਸੀਰ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜਗਸੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ ਹੋ?
ਵਧੀਆ ਵਧੀਆ ਵੀਰ।
ਅੱਛਾ ਵੀਰ ਜਗਸੀਰ, ਅੱਜ ਤੋਂ ਇੱਕ ਪਹਿਲਾਂ ਆਪਾਂ ਵੀਡੀਓ ਪਾਈ ਸੀ, ਕੁਝ ਕੁ ਮਹੀਨੇ ਹੋ ਗਏ ਵਿੱਚ।
ਹਾਂਜੀ।
ਇੱਕ ਉਹ ਵੀ ਘਰੋਂ ਮੱਝ ਆਪਾਂ ਸੇਲ ਕੀਤੀ ਸੀ।
ਹਾਂਜੀ ਹਾਂਜੀ ਵੀਰ ਜੀ।
ਇਹ ਝੋਟੀ ਵੀਰ ਜਿਹੜੀ ਆਪਾਂ ਅੱਜ ਸੇਲ ਕਰਦੇ ਆ, ਇਹ ਝੋਟੀ ਆਪਾਂ ਲਈ ਖਰੀਦੀ ਸੀ ਜਾਂ ਆਪਣੇ ਘਰ ਦੀ ਹੈ ਜੀ?
ਵੀਰੇ ਆਪਾਂ ਤੋਕੜ ਗੱਭਣ ਲਈ ਸੀਗੀ।
ਅੱਛਾ ਜੀ, ਪਹਿਲਾਂ ਨਹੀਂ ਖਰੀਦੀ ਸੀਗੀ?
ਹਾਂਜੀ, ਪਹਿਲੇ ਸੂਏ ਝੋਟੀ ਤੋਕੜ ਗੱਭਣ ਸੀ।
ਠੀਕ ਹੈ ਜੀ। ਦੂਜੇ ਸੂਬੇ ਲਈ ਗੱਭ ਸੀ ਤੇ ਪਹਿਲੇ ਸੂਬੇ ਦੁੱਧ ਚੱਲ ਰਿਹਾ ਸੀ।
ਹਾਂਜੀ ਹਾਂਜੀ।
ਤੇ ਪਹਿਲੇ ਸੂਬੇ ਦੁੱਧ ਵੀਰ ਉਦੋਂ ਮੰਨ ਲਓ ਤੋਕੜ ਗੱਭਣ ਲਈ ਸੀ, ਉਦੋਂ ਕਿੰਨਾ ਕੁ ਦੁੱਧ ਸੀ?
ਵੀਰੇ 9 ਲੀਟਰ ਦੁੱਧ ਆਪਾਂ ਚੋ ਕੇ ਲਿਆਂਦਾ ਸੀਗਾ। ਉਦੋਂ ਲਗਭਗ 5 ਮਹੀਨਿਆਂ ਦੀ ਗੱਭਣ ਸੀਗੀ ਇਹ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਉਦੋਂ 5 ਕੁ ਮਹੀਨਿਆਂ ਦੀ ਗੱਭਣ ਸੀ, ਨਾਲ ਦੀ ਨਾਲ 9 ਕਿਲੋ ਦੁੱਧ ਵੀ ਸੀਗਾ।
ਹਾਂਜੀ।
ਤੇ ਕੋਈ ਸੱਜਰ ਦਾ ਦੁੱਧ ਜਿੱਥੋਂ ਵੀ ਆਪਾਂ ਲੈ ਕੇ ਆਏ ਆ?
ਸੱਜਰ ਦਾ ਦੁੱਧ ਵੀਰੇ 14 ਲੀਟਰ ਦੱਸਦੇ ਪਹਿਲੇ ਸੂਏ ਦਾ।
ਪਹਿਲਣ ਦਾ 14 ਲੀਟਰ।
ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਪਹਿਲੇ ਸੂਏ 14 ਲੀਟਰ ਦੀ ਮਿਲਕਿੰਗ ਜਿਹੜੀ ਆ ਇਸ ਝੋਟੀ ਨੇ ਕਰਵਾਈ ਆ। ਸੋ ਹੁਣ ਸੈਕਿੰਡ ਟਾਈਮ ਰਾ ਦੂਜਾ ਸੂਆ ਝੋਟੀ ਨੇ ਸੂਣਾ। ਤੇ ਅਜੇ ਵੀਰ ਜਗਸੀਰ ਕਿੰਨੇ ਕੁ ਦਿਨ ਬਾਕੀ ਹੈ ਸੂਣ ਚ?
ਵੀਰੇ ਲਗਭਗ ਇਹਨੇ 20 ਕੁ ਦਿਨ ਲੈ ਹੀ ਜਾਣੇ ਆ।
ਅੱਛਾ ਜੀ।
ਹਾਂਜੀ। 21 ਕੁ ਭਾਦੋਂ ਨੂੰ ਦਿਨ ਪੂਰੇ, ਕੋਈ 5-7 ਦਿਨ ਉੱਪਰ ਲੈ ਜੂਗੀ।
ਠੀਕ ਹੈ। ਠੀਕ ਹੈ ਜੀ।
ਲੈ ਜਾ ਵੀ ਸਕਦੀ, ਮੱਝਾਂ ਲੈ ਜਾਂਦੀਆਂ ਅਕਸਰ ਹੀ ਇੰਨੇ ਦਿਨ ਉੱਪਰ।
ਹਾਂ, ਬਾਕੀ ਕੱਦ ਕੁੱਦ ਦੀ ਵੱਡੀ ਆ।
ਹਾਂਜੀ।
ਵਜਨ ਵਜਨ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰੋ, ਵਜਨ ਵਟਾ ਫੁੱਲ ਆ। ਸੋ ਝੋਟੀ ਦਾ ਕੱਦ ਕਾਠ ਵੀ ਵੱਡਾ। ਇੱਧਰ ਮੈਂ ਇੱਕ ਵਾਰੀ ਥੋੜਾ ਮੋਟੇ ਤੌਰ ਤੇ ਕੈਮਰਾ ਮਾਰ ਦਿੰਦਾ ਵੀ ਜਿੰਨੀਆਂ ਮੱਝਾਂ ਵੀ ਤੁਸੀਂ ਦੇਖ ਰਹੇ ਜੇ ਵੀਰ ਉਹਨਾਂ ਦੇ ਬਿਲਕੁਲ ਘਰ ਦੀਆਂ ਮੱਝਾਂ ਨੇ, ਤੇ ਸਾਰਿਆਂ ਤੋਂ ਮਤਲਬ ਵੀ ਇੱਕ ਆਪਾਂ ਹਾਈਟ ਵਾਈਜ਼ ਗੱਲ ਕਰੀਏ ਤੇ ਸਾਰਿਆਂ ਤੋਂ ਵਿੱਚੋਂ ਉੱਚੀ ਆ ਹਾਈਟ ਕੱਦ ਦੀ, ਤੇ ਬਿਲਕੁਲ ਛੋਟੀ ਸਿੰਗੀ ਆ, ਅੱਖ ਬਿੱਲੀ ਆ, ਚਾਰੇ ਖੁਰ ਹਵਾਨੇ ਲੇਵੇ ਤੇ ਬਾਹੂ ਤੇ ਪੂਰਾ ਨਿਸ਼ਾਨੀਆਂ ਦੇ ਵਿੱਚ ਪੂਰੀਆਂ ਕੰਪਲੀਟ ਨਿਸ਼ਾਨੀਆਂ ਕਰਦੀ ਆ। ਤੇ ਵੀਰ ਜਗਸੀਰ, ਅੱਗੇ ਨੈਕਸਟ ਕਿਸ ਸੀਮਨ ਤੋਂ ਗੱਭਣ ਆ, ਭਾਵੇਂ ਦੱਸਿਆ ਕੋਈ ਪੁੱਛਿਆ?
ਨਹੀਂ ਵੀਰੇ, ਇਹਨਾਂ ਨਹੀਂ ਪੁੱਛਿਆ ਆਪਾਂ।
ਅੱਛਾ ਜੀ। ਮੈਂ ਕਹਿ ਰਿਹਾ ਹੁੰਦਾ ਵੀ niliravi ਦਾ ਕੋਈ ਚੰਗਾ ਸੀਮਨ ਲਵਾਇਆ ਹੋਵੇ ਗਾਂ ਕਿਸੇ ਠੀਕ ਹੈ ਜੀ।
ਨਹੀਂ ਵੀਰੇ, ਇਹਦੇ ਬਾਰੇ ਨਹੀਂ ਪਤਾ ਆਪਾਂ ਨੂੰ। ਹਾਂਜੀ। ਕਿਹੜੀ ਗੱਲ?
ਤੇ ਡਰਾਈ ਕੀਤੇ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਦੁੱਧੋਂ ਛੱਡੀ ਨੂੰ?
ਵੀਰੇ ਲਗਭਗ ਇਹ 2 ਕੁ ਮਹੀਨੇ ਲਗਭਗ ਹੋ ਹੀ ਗਿਆ ਛੱਡੀ ਨੂੰ ਆਪਾਂ ਨੂੰ।
2 ਕੁ ਮਹੀਨੇ ਹੋ ਗਏ।
ਹਾਂਜੀ।
ਤਾਂ ਦੋਸਤੋ 2 ਕੁ ਮੰਥ ਪਹਿਲਾਂ ਵੀਰਾਂ ਦਾ ਵੀ ਡਰਾਈ ਕਰ ਦਿੱਤੀ ਸੀਗੀ। ਤੇ ਚੋਣ ਜਾਣ ਦੀ ਵੀਰ ਬਿਲਕੁਲ ਐ ਚੰਗੀ ਸੀ, ਸਾਫ ਸੁਥਰੀ, ਪੋਲਾ ਪਾਲਾ ਚਵਾ ਸੀ ਬਿਲਕੁਲ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ, ਜਿਹੜਾ ਮਰਜ਼ੀ ਬਹਿ ਕੇ ਚੋਲੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਦੋਸਤੋ ਐਨੀਮਲ ਬਿਲਕੁਲ ਠੰਡਾ ਧੀਰਾ, ਬਿਲਕੁਲ ਠੰਡੀ ਧੀਰੀ ਝੋਟੀ ਆ। ਥੋੜਾ ਜਿਹਾ ਮੈਂ ਇੱਕ ਗੱਲ ਨੋਟ ਹੋਰ ਕਰਾ ਦਿੰਦਾ, ਕਈ ਵਾਰਾਂ ਜਦੋਂ ਆਪਾਂ ਬਾਹਰੋਂ ਕੋਈ ਬੰਦਾ ਓਪਰਾ ਆਉਂਦਾ ਪਸ਼ੂਆਂ ਦੇ ਵਿੱਚ ਤੇ ਥੋੜਾ ਜਿਹਾ ਪਸ਼ੂ ਓਪਰਾ ਜਿਹਾ ਕਰਦੇ ਆ, ਡਰਦੇ ਡੁੱਕਰਦੇ ਆ, ਉਹ ਥੋੜਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ ਇਸ ਝੋਟੀ ਦੇ ਵਿੱਚ। ਬਾਕੀ ਹਾਈਟ ਕੱਦ ਦੀ ਨੋ ਡਾਊਟ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਫੁੱਲ ਹਾਈਟ ਲੈਂਥ ਦੀ ਆ। ਇੱਕ ਵਾਰੀ ਥੋੜਾ ਜਿਹਾ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਦਿਖਾਉਣੇ ਆ। ਆ ਤੁਸੀਂ ਪਿੱਠ ਪੁੜੇ ਵਾਲੀ ਸਾਈਡ ਤੋਂ ਚੈੱਕ ਕਰੋ। ਸੋ ਚੌੜਾ ਪਿੱਠ ਪੁੜਾ, ਫੁੱਲ ਵੱਡੇ ਕੱਦ ਬੁੱਤ ਵਿੱਚ, ਵਜਨ ਲੋਡ ਪੂਰਾ। ਸੋ ਸੂਹ ਤੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ। ਤੇ ਹਵਾਨੇ ਲੇਵੇ ਦੀ ਜੇਕਰ ਦੋਸਤੋ ਗੱਲ ਕਰੀਏ ਤੇ 20 ਕੁ ਦਿਨ ਅਪਰੋਕਸੀਮੇਟਲੀ ਹਜੇ 20 ਕੁ ਦਿਨ ਪੈਂਡਿੰਗ ਆ। ਸੋ 20 ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰੂਗੀ ਜੇਕਰ ਆਪਾਂ ਝੋਟੀ ਦੀ ਗੱਲ ਕਰੀਏ, ਠੀਕ ਆ ਜੀ। ਸੋ ਬੈਕ ਸਾਈਡ ਤੋਂ ਤੁਸੀਂ ਵੇਖ ਰਹੇ ਜੇ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਜਿੱਦਾਂ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਇੱਕ ਧੁੰਨ ਤੋਂ ਲੈ ਕੇ ਦੋਸਤੋ ਪਿੱਛੇ ਸੂਹ ਤੱਕ ਜਿਹੜਾ ਪਸ਼ੂ ਲੇਵਾ ਤਿਆਰ ਕਰਦਾ ਪਿਆ, ਠੀਕ ਹੈ ਜੀ। ਉਦਾਂ ਦਾ ਸਟਰਕਚਰ ਜਿਹੜਾ ਤੁਸੀਂ ਦੇਖੋਗੇ ਬਿਲਕੁਲ ਨੇੜਿਓਂ ਤੁਹਾਨੂੰ ਹੋਰ ਦਿਖਾਉਣੇ ਆਪਾਂ, ਆਹ ਕਰਿਓ ਚੈੱਕ, ਠੀਕ ਹੈ ਜੀ। ਉਹ ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ। ਸੋ ਅੱਖਾਂ ਬਿੱਲੀਆਂ ਤੇ ਨਾਸ ਬੱਗੀ ਆ, ਬਾਕੀ ਮੱਥੇ ਬੱਲ, ਛੋਟੀ ਸਿੰਗੀ ਦੇ ਵਿੱਚ ਕੱਦ ਵੱਡਾ। ਸੋ ਜਿਹੜਾ ਮੇਰਾ ਕੋਈ ਵੀਰ ਖਰੀਦਣ ਆ ਰਿਹਾ, ਦੂਰੋਂ ਨੇੜਿਓਂ ਆ ਰਿਹਾ, ਤੇ ਨੋ ਡਾਊਟ ਤੁਸੀਂ ਇੱਕ ਗੱਲ ਮੰਨ ਕੇ ਜਿਹੜਾ ਸੌਦਾ ਕਰ ਲਿਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇੱਥੇ ਆ ਕੇ ਕੋਈ ਇਹ ਨਹੀਂ ਵੀਰ ਕਹਿ ਸਕਦਾ ਵੀ ਛੋਟਾ ਕੱਦ ਨਿਕਲਿਆ ਜਾਂ ਹਾਈਟ ਮੀਡੀਅਮ ਦਰਮਿਆਨੀ ਆ। ਤੇ ਇਹ ਮੱਝ ਦੀ ਦੋਸਤੋ ਇਸ ਝੋਟੀ ਦੀ ਆਪਾਂ ਕਹਿ ਸਕਦੇ, ਕਿਉਂਕਿ ਦੂਜਾ ਸੂਆ ਤੇ ਝੋਟੀ ਕਵਾਂਗੇ ਇਹਨੂੰ, ਵੀ ਇਹ ਝੋਟੀ ਦੀ ਡਿਟੇਲ ਆ, ਪੂਰੀ ਇਨਫੋਰਮੇਸ਼ਨ ਆ। ਵੀਰਾਂ ਦਾ ਵੀ ਤੋਕੜ ਗੱਭਣ ਆਪਾਂ ਲੈ ਕੇ ਆਂਦੀ ਸੀ। ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਆਹ ਦੇਖਿਓ ਜੀ। ਸੋ ਸਾਈਜ਼ ਥਣਾਂ ਦਾ ਬਿਲਕੁਲ ਇੱਕ ਸਾਰ ਪੱਧਰ ਤੇ ਵੇਣ ਵੇਖੋਗੇ ਦੋ ਪਾਸੇ ਮਿਲਕ ਵੇਨ ਮੋਟੀ ਉੱਭਰੀ ਹੋਈ ਤੁਹਾਨੂੰ ਨਜ਼ਰ ਆਊਗੀ। ਬੇਸ਼ੱਕ ਦੋਸਤੋ ਅੱਗੇ ਨੈਕਸਟ ਕਿਸ ਸੀਮਨ ਤੋਂ ਗੱਭਣ ਆ ਉਹ ਵੀਰਾਂ ਦਾ ਵੀ ਆਪਾਂ ਨੂੰ ਪਤਾ ਨਹੀਂਗਾ, ਤੇ ਹੋਵੇ ਨਾ ਹੋਵੇ ਕਿਸੇ niliravi ਤੇ ਮਾਲੀ ਦਾ ਹੀ ਸੀਮਨ ਲੱਗਿਆ ਹੋਇਆ ਤੇ ਬੱਚਾ ਸੋਹਣਾ ਪਾ ਦਿਓਗੀ। ਇਹਦੀ ਵੀਰ ਜੀ ਪਿਛਲੀ ਬੈਕਗ੍ਰਾਉਂਡ ਕਿੱਥੋਂ ਦੀ ਹੈ ਆਪਣੇ ਕੋਲ?
ਇਹ ਆਪਾਂ ਵੀਰੇ ਮਹਿਮੇ ਪਿੰਡ ਤੋਂ ਲਈ ਆ, ਨੇੜੇ ਫਿਰੋਜ਼ਪੁਰ ਤੋਂ।
ਨੇੜੇ ਫਿਰੋਜ਼ਪੁਰ ਤੋਂ, ਮਹਿਮੇ ਪਿੰਡ ਤੋਂ।
ਹਾਂਜੀ।
ਮਾਲ ਮੂਲ ਚੰਗਾ ਸੁਥਰਾ ਸੀ ਉਹਨਾਂ ਘਰੇ?
ਹਾਂਜੀ, ਬਹੁਤ ਸੋਹਣਾ ਜੀ ਉਹਨਾਂ ਦੇ ਘਰੇ।
ਠੀਕ ਹੈ ਜੀ।
ਹਾਂਜੀ।
ਬਾਕੀ ਮਾਲੀ ਮੂਲੀ ਵੀ ਚੰਗਾ ਹੋਊਗਾ ਜੇ ਤੇ।
ਹਾਂਜੀ, ਉਹਨਾਂ ਦੇ ਪਿੰਡ 'ਚ ਅਕਸਰ ਹੀ niliravi ਦੇ ਮਾਲੀ ਹੈਗੇ ਨੇ।
ਠੀਕ ਹੈ ਜੀ। ਅੱਛਾ ਜਗਸੀਰ ਵੀਰੇ, ਥੋੜਾ ਜਿਹਾ ਇਹਨੂੰ ਖੋਲ ਕੇ ਆਪਾਂ ਮਾੜਾ ਚਲਾ ਕੇ ਤੋਰ ਕੇ ਦਿਖਾ ਦਈਏ ਵੀਰਾਂ ਨੂੰ, ਪਤਾ ਲੱਗ ਜੇ ਬਥੇਰੇ। ਲਓ ਦੋਸਤੋ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ, ਠੀਕ ਹੈ ਜੀ। ਸੋ ਤੋਕੜ ਗੱਭਣ ਹੀ ਆਈ ਸੀ ਤੇ ਉਦੋਂ 5 ਕੁ ਮਹੀਨਿਆਂ ਦੀ ਇਹ ਗੱਭ ਸੀਗੀ ਤੇ ਨਾਲ ਦੀ ਨਾਲ ਜਿਹੜਾ 9 ਲੀਟਰ ਇਹਦੇ ਥੱਲੇ ਦੁੱਧ ਕਰਮਾਂ ਵਾਲੀ ਦੇ ਥੱਲੇ ਹਾਜ਼ਰ ਸੀ। ਹਾਂਜੀ, ਥੋੜਾ ਜਗਸੀਰ ਭਾਈ ਹੋਰ ਤੋਰ ਲਿਆ ਜੱਗੇ, ਥੋੜਾ ਜਿਹਾ ਇਹਨੂੰ ਲਿਓ ਵੀਰ।
ਠੀਕ ਹੈ ਜੀ, ਲਿਆਓ ਜੀ, ਲਿਆਓ ਜੀ। ਸੋ ਅੱਜ ਦੋਸਤੋ ਜਿਹੜੀ ਇਸ ਫਾਰਮ ਤੋਂ ਆਪਾਂ ਕਵਰੇਜ ਕੀਤੀ ਸੀ ਤੇ ਇੱਕ ਇਹੋ ਝੋਟੀ ਤੁਹਾਨੂੰ ਦਿਖਾਉਣੀ ਸੀਗੀ ਜਿਹੜੀ ਸੇਲ ਦੇ ਲਈ ਅੱਜ ਵੀਰ ਜਗਸੀਰ ਸਿੰਘ ਹੋਣਾਂ ਦੇ ਕੋਲ ਅਵੇਲੇਬਲ ਆ। ਸੋ ਝੋਟੀ ਮੈਂ ਨਾ ਵੀ ਕਿਸੇ ਪਾਸੇ ਕੋਈ ਖੁੰਝੀ ਨਹੀਂ ਗੀ, ਬਹੁਤ ਸੋਹਣੇ ਕੱਦ ਹਾਈਟ ਦੇ ਵਿੱਚ ਆ। ਤੇ ਥੱਲਿਓਂ ਕਰਮਾਂ ਵਾਲੀ ਵੇਖੋ, ਜਿਵੇਂ ਜਿਵੇਂ ਦਿਨ ਨੇੜੇ ਆਉਣਗੇ ਇਹਦੇ ਉਵੇਂ ਉਵੇਂ ਤਿਆਰੀ ਕਰਦੀ ਪਈ ਆ। ਹਜੇ 20 ਦਿਨ ਘੱਟੋ ਘੱਟ ਪਏ ਆ ਜਿਹੜੇ ਲਿਖਤੀ ਲੁਖਤੀ ਤੌਰ ਵਾਲੇ ਲਿਖੇ ਆ, ਠੀਕ ਆ ਜੀ। ਸੋ 20 ਦਿਨ ਹਜੇ ਬਾਕੀ ਆ। ਆਹ ਤੁਸੀਂ ਵੇਖੋ। ਅੱਛਾ ਬਾਈ ਜਗਸੀਰ, ਵੈਸੇ ਜਦੋਂ ਤਿਆਰੀ ਹੁੰਦੀ ਹੈ ਤਾਂ ਮੈਨੂੰ ਲੱਗਦਾ ਥੱਬਿਆਂ ਦੇ ਥੱਬੇ ਬਲੂਗੀ।
ਹਾਂਜੀ ਵੀਰ ਜੀ, ਫੁੱਲ ਭਰ ਕੇ ਲੇਵਾ ਬਣਾ ਕੇ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਜੀ, ਬਖਾਲਾ ਚੈੱਕ ਕਰੋ ਦੋਸਤੋ, ਵਾਕਈ ਜਿਹੜਾ ਪਸ਼ੂ ਐਨੀਮਲ ਆ, ਪਹਿਲੇ ਸੂਏ ਜੇਕਰ 15 14 ਲੀਟਰ ਦੀ ਚਵਾਈ ਕਰਾਈ ਆ, ਇਸ ਵਾਰ ਆਪਾਂ ਚੰਗੀ ਉਮੀਦ ਕਰ ਸਕਦੇ ਆ ਝੋਟੀ ਸੋਹਣਾ ਦੁੱਧ ਚਵਾ ਦਊਗੀ। ਅੱਛਾ ਜਗਸੀਰ ਭਾਈ, ਇਹਦੀ ਡਿਮਾਂਡ ਕੀ ਕਰਦੇ, ਕਿੰਨਾ ਮੁੱਲ ਵੀਰੇ ਰੱਖਿਆ?
ਡਿਮਾਂਡ ਵੀਰੇ 1,40,000 ਰੁਪਇਆ ਜੈਸ ਹੋਈ ਆ।
1,40,000।
ਹਾਂਜੀ।
ਠੀਕ ਹੈ ਜੀ।
ਹਾਂਜੀ।
ਵੀ ਹਾਂ ਨਾ ਬਦਲ ਕੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਜਾਂ ਵਿੱਚੋਂ ਘਰੇ ਦਾ ਥੋੜਾ ਬਹੁਤਾ ਛੋੜ ਛੱਪਾ ਹੋ ਜਾਊ ਮਾਨ।
ਹਾਂਜੀ। ਹਾਂਜੀ, ਛੋਟ ਛੱਪਾ ਥੋੜਾ ਬਹੁਤ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਮਾਣ ਤਾਣ ਛੋੜ ਛੱਪਾ ਥੋੜਾ ਬਹੁਤਾ ਵਿੱਚੋਂ ਵੀਰਾਂ ਦਾ ਵੀ ਕਰ ਦਿਆਂਗੇ 1,40,000 ਦੇ ਵਿੱਚੋਂ। ਸੋ ਜਿਹੜਾ ਕੋਈ ਵੀਰ ਅੱਗੇ ਚੰਗਾ ਪਸ਼ੂ ਤੁਹਾਨੂੰ ਲੱਭ ਰਿਹਾ, ਤਕਰੀਬਨ ਕੋਈ 15 ਲੀਟਰ ਤੋਂ ਬਾਹਰ ਚੱਲਣ ਵਾਲਾ ਪਸ਼ੂ ਲੱਭ ਰਹੇ ਹੋ, ਤੇ ਜ਼ਰੂਰ ਤੁਸੀਂ ਹੱਥ ਪਾ ਲਿਓ। ਚੰਗੀ ਝੋਟੀ ਆ, ਸੋਹਣੇ ਵਜਨ ਵਜੂਦ ਵਿੱਚ ਆ, ਬਾਕੀ ਹਾਈਟ ਲੈਂਥ ਦੀ ਵੀ ਪੂਰੀ ਆ, ਤੇ ਥੱਲਿਓਂ ਵੀ ਕਰਮਾਂ ਵਾਲੀ ਜਦੋਂ ਤਿਆਰੀ ਤੇ ਹੋਈ ਤੇ ਬਾਕਮਾਲ ਬਣ ਕੇ ਸਾਹਮਣੇ ਆਊਗੀ। ਸੋ ਸੋਹਣੀ ਦਿੱਖ, ਬਿਲਕੁਲ ਛੋਟੀ ਸਿੰਗੀ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ। ਤੇ ਇੱਕ ਜਗਸੀਰ ਵੀਰ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ।
97797 98140, 94654 23693।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਵੀਰੇ ਕਰਨੀ ਹੋਵੇ ਜਾਂ ਦੱਸਣੀ ਹੋਵੇ ਕੁਝ?
ਨਹੀਂ ਨਹੀਂ, ਬਸ ਵੀਰੇ, ਧੰਨਵਾਦ ਜੀ।
ਠੀਕ ਹੈ ਭਰਾ ਜੀ। ਲਓ ਦੋਸਤੋ, ਅੱਜ ਆਪਣੀ ਵਿਸ਼ੇਸ਼ ਤੌਰ ਤੇ ਜਿਹੜੀ ਵਿਜ਼ਿਟ ਸੀਗੀ ਪਿੰਡ ਗੱਟਾ ਬਾਦਸ਼ਾਹ, ਨੇੜੇ ਫਤਿਹਗੜ੍ਹ ਸਭਰਾ, ਠੀਕ ਆ ਜੀ। ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ ਜਿਹੜਾ ਦੋਸਤੋ ਫਤਿਹਗੜ੍ਹ ਸਭਰਾ, ਛੋਟੇ ਸਭਰਾ ਨੇ, ਤੇ ਇਹ ਇੱਕ ਮਾਝੇ ਦੇ ਵਿੱਚ ਵੱਡੇ ਸਭਰਾ, ਇਹ ਇੱਧਰ ਆਪਣੇ ਜਿਹੜੇ ਦੋਸਤੋ ਦਰਿਆ ਤੋਂ ਇਧਰਲੀ ਸਾਈਡ ਆ। ਵੈਸੇ ਸਤਲੁਜ ਦਰਿਆ ਜਿਹੜਾ ਬਿਲਕੁਲ ਨਾਲ ਕੰਢਾ ਲੱਗਦਾ ਇਸ ਪਿੰਡ ਦੇ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।